ਅਕਾਲੀ ਦਲ ਦਾ ਕਹਿੰਦੇ ਕਿ ਧੜਾ ਵਾ- ਸਾਡਾ ਵੱਡਾ ਸਰਗਰਮ ਆ, ਨੜਿੰਨਵੇਂ ਪੁਆਇੰਟ ਕੁਛ ਸਾਡੇ ਨਾਲ ਲੋਕ ਆ, ਕਹਿੰਦੇ ਕੁਛ ਕੁ ਆ ਜਿਹੜੇ ਜਲੰਧਰ ਵਾਲੇ ਜਿਹੜੇ ਬਾਗੀ ਸੁਰਾਂ ਕਹਿ ਰਹੇ ਆ, ਉਹ ਲੱਭ ਰਹੇ ਆ।
ਜੇ ਇਹਨਾਂ ਦੇ ਨਾਲ ਫਿਰ ਅਕਾਲੀ ਦਲ ਹਰਿਆ ਕਿਉਂ ਆ? ਚਲੋ ਉਹਨਾਂ ਨਾਲ ਹੀ ਸਹੀ ਸਾਰੇ, ਫਿਰ ਚੌਥੇ ਨੰਬਰ ਤੇ ਆਪਾਂ ਕਿਉਂ ਆਏ? ਅਕਾਲੀ ਦਲ ਦਾ ਸਾਰਾ ਉਹਨਾਂ ਨਾਲ ਆ, ਤੇ ਫਿਰ ਵੋਟਾਂ ਗਿਰ ਗਈਆਂ ਸਾਡੀਆਂ, ਫਿਰ ਅਸੀਂ ਹਾਰ ਹਾਰ ਕਿਉਂ ਗਏ? ਸਾਡੀ ਦੁਰਦਸ਼ਾ ਕਿਉਂ ਹੋਈ ਆ?
ਤੁਹਾਨੂੰ ਮੰਥਨ ਨਹੀਂ ਹੋਇਆ?
ਜਿਹੜੀਆਂ ਜਾਲੀ ਨੋਮੀਨੇਸ਼ਨਾਂ ਕੀਤੀਆਂ ਨੇ ਨਾ, ਤੁਰੇ ਤੁਰੇ ਜਾਂਦੇ ਆ, ਉਹ ਉਹਨਾਂ ਦਾ ਪਿਛੋਕੜ ਨਹੀਂ ਵੇਖਿਆ ਵੀ ਤੁਸੀਂ ਕੌਣ ਜੇ। ਪਿਛੋਕੜ ਤਾਂ ਵੇਖੋ, ਉਹਨਾਂ ਦਾ ਪਿਛੋਕੜ ਬਹੁਤਿਆਂ ਦਾ ਤਾਂ ਹੈਗਾ ਹੈ, ਜਿਹੜੇ ਕੋ ਬੰਦੇ ਕਈ ਤਾਂ ਉਹਦੇ ਚੋਂ ਨਸ਼ਾ ਵੇਚਦੇ ਸੀ, ਕਈ ਲੋਕ ਉਹਨਾਂ ਦੇ ਵਿੱਚੋਂ ਜਿਹੜੇ ਸੀ ਉਹ ਕਾਂਗਰਸ ਦੇ ਪਿਛੋਕੜ ਵਾਲੇ ਸੀ, ਕੋਈ ਭਾਰਤੀ ਜਨਤਾ ਪਾਰਟੀ ਦੇ ਪਿਛੋਕੜ ਵਾਲੇ ਸੀ, ਕੋਈ ਆਮ ਵਾਲਿਆਂ ਦਾ, ਜਿਹੜਾ ਬੰਦਾ ਉਹਦੀ ਗੱਲ ਸਰੋਪਾ ਪਾ ਦੇ, ਇਸ ਤਰ੍ਹਾਂ ਹੁੰਦਾ ਤਾਂ ਅਕਾਲੀ ਦਲ ਨਹੀਂ ਇਸ ਤਰ੍ਹਾਂ ਕਰਦਾ।
ਕੀ ਲੱਗਦਾ ਤੁਹਾਨੂੰ, ਤੁਸੀਂ ਗੱਲ ਕੀਤੀ ਗੁਰੂ ਸਾਹਿਬ ਦੀਆਂ ਹੋਈਆਂ ਨਰਾਦਰ ਦੀ, ਕੋਟਕਪੂਰੇ ਗੋਲੀकांड ਹੋਇਆ, ਬਰਗਾੜੀ ਦੇ ਵਿੱਚ ਜੋ ਗੋ- ਵਾਪਰਿਆ, ਜੋ ਘਟਨਾ ਵਾਪਰੀ, ਇਹ ਤੇ ਮੰਥਨ ਨਹੀਂ ਕੀਤਾ ਗਿਆ ਤਾਂ ਹੀ ਹਾਸ਼ੀਏ ਤੇ ਆ ਅਕਾਲੀ।
ਇਹ ਇਹ ਤਾਂ ਤੁਹਾਡੇ ਸਾਹਮਣੇ ਹੀ ਆ, ਜੇ ਕੀਤਾ ਹੁੰਦਾ ਫਿਰ ਇੱਥੇ ਕਿਉਂ ਆਉਂਦੇ?
ਅਗਲੀ ਰਣਨੀਤੀ ਕੀ ਹੋ ਸਕਦੀ ਇੱਕ ਤੋਂ ਬਾਅਦ ਦੇ ਵਿੱਚ, ਇੱਕ ਤੋਂ ਬਾਅਦ?
ਅਕਾਲੀ ਦਲ ਨੂੰ ਇਕੱਠੇ ਰੱਖਣਾ ਚਾਹੁੰਦੇ ਆ ਲੋਕ, ਅਕਾਲੀ ਦਲ ਨੂੰ ਚਾਹੁੰਦੇ ਆ, ਪੰਜਾਬ ਦਾ ਅਕਾਲੀ ਦਲ ਤੋਂ ਬਗੈਰ ਨਹੀਂ ਸਰਨਾ।
ਅਕਾਲੀ ਦਲ ਇਹੋ ਹੀ ਸੁਰਜੀਤ ਹੋਊ ਕਿ ਨਵੀਂ ਖੇਤਰੀ ਪਾਰਟੀ ਆ ਰਹੀ ਹੈ?
ਮੇਰੇ ਖਿਲਾਫ ਜਿਹੜੇ ਮੌਕਾ ਵਹਾ ਚੁੱਕੇ ਆ ਨਾ, ਇਹ ਤਾਂ ਮੈਂ ਤਾਂ ਤੁਹਾਨੂੰ ਦੱਸਿਆ ਚੇਂਜ ਆਉਂਦੀ ਆ, ਨਵੀਂ ਪੀੜ੍ਹੀ ਅੱਗੇ ਆ ਜਾਂਦੀ ਆ। ਪਹਿਲਾਂ
ਖੇਤਰੀ ਖੇਤਰੀ ਪਾਰਟੀ ਆ ਸਕਦੀ, ਨਵੀਂ ਖੇਤਰੀ ਪਾਰਟੀ?
ਨਹੀਂ, ਇਹ ਇਹ ਖੇਤਰੀ ਪਾਰਟੀ ਆ, ਨਵੀਂ ਕਿੱਥੋਂ ਲਿਆਉਣੀ, ਕੋਈ ਹੋਰ ਥਾਂ ਤੋਂ ਹੋਣੀ। ਇਹਦੇ ਚ ਜਿਹੜੇ ਵੇਖੋ, ਅਕਾਲੀ ਦਲ ਨਹੀਂ ਮਾੜਾ, ਅਕਾਲੀ ਦਲ ਨਹੀਂ ਮਾੜਾ ਹੈਗਾ, ਨਾ ਸ਼੍ਰੋਮਣੀ ਕਮੇਟੀ ਮਾੜੀ ਆ, ਨਾ ਅਕਾਲ ਤਖਤ ਸਾਹਿਬ ਮਾੜਾ। ਚਲਾਉਣ ਵਾਲੇ ਕਈ ਵਾਰ ਜਿਹੜੀਆਂ ਨੇ ਸੰਸਥਾਵਾਂ ਨੂੰ, ਉਹ ਗਲਤ ਹੋ ਜਾਂਦੇ ਆ। ਸੰਸਥਾਵਾਂ ਕਦੇ ਮਾੜੀਆਂ ਹੁੰਦੀਆਂ ਨੇ? ਸੰਸਥਾਵਾਂ ਤਾਂ ਚੰਗੀਆਂ ਹੀ ਨੇ। ਔਰ ਅਕਾਲੀ ਦਲ ਵੀ ਬੜਾ ਚੰਗਾ ਹੈ, ਇੱਕ ਸੌ ਤਿੰਨ ਸਾਲ ਦਾ ਇਤਿਹਾਸ ਹੈ, ਸ਼੍ਰੋਮਣੀ ਕਮੇਟੀ ਦਾ ਕਿੱਡਾ ਇਤਿਹਾਸ ਆ, ਕਿੰਨੀਆਂ ਕੁਰਬਾਨੀਆਂ, ਜੇਲ੍ਹਾਂ, ਸ਼ਹੀਦੀਆਂ, ਜਿਨ੍ਹਾਂ ਦਾ ਕਰਕੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਹੋਂਦ ਚ ਆਇਆ ਸੀ ਨੇ, ਕੁਰਬਾਨੀਆਂ ਸ਼ਹੀਦੀਆਂ ਕਰਕੇ ਉਹਨਾਂ ਲੋਕਾਂ ਨੂੰ ਦਰਨਕਾਰ ਕਰਤਾ ਇਹਨਾਂ ਨੇ, ਭੁੱਲ ਗਏ, ਨਹੀਂ, ਜਿਹਦੀ ਬੁਨਿਆਦ ਸ਼ਹੀਦੀ ਤੇ ਟਿਕੀ ਆ, ਤੁਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਦੇ ਨਹੀਂ ਜੇ, ਤੁਸੀਂ ਇਹਨਾਂ ਨੂੰ ਗੱਲ ਨਾਲ ਨਹੀਂ ਜੇ ਲਾਉਂਦੇ।
ਵਿਧੀ ਵਿਧਾਨ ਭੁੱਲ ਗਏ ਸਾਰੇ ਅਸੀਂ।
ਅੱਛਾ, ਕਿੰਨੇ ਕੁ ਪਰਿਵਾਰ ਸੀ ਜੀ ਪੰਜਾਬ 'ਚ? ਚਲੋ ਸ਼ਹੀਦੀਆਂ ਤਾਂ ਬੜਿਆਂ ਦਿੱਤੀਆਂ, ਸੰਤ ਜਰਨੈਲ ਸਿੰਘ ਦੇ ਪਰਿਵਾਰ ਨੂੰ ਲਾਇਆ ਗੱਲ ਨਾ, ਭਾਈ ਅਮਰੀਕ ਸਿੰਘ ਦੇ ਪਰਿਵਾਰ ਨੂੰ ਲਾਇਆ ਗੱਲ ਨਾ ਅਕਾਲੀ ਦਲ ਨੇ, ਔਰ ਜਿੰਦੇ ਦੇ ਸੁੱਖੇ ਦੇ ਪਰਿਵਾਰ ਨੂੰ ਲਾਇਆ ਗੱਲ ਨਾ, ਸਤਵੰਤ ਸਿੰਘ ਦੇ ਕੇਹਰ ਸਿੰਘ ਦੇ ਪਰਿਵਾਰ ਨੂੰ ਲਾਇਆ ਗੱਲ ਨਾ, ਔਰ ਜਨਰਲ ਸ਼ਬੇਗ ਸਿੰਘ ਦੇ ਪਰਿਵਾਰ ਨੂੰ ਲਾਇਆ ਬਾਬੇ ਮਾਣੋ ਚ। ਕਿਹੜਾ ਪਰਿਵਾਰ ਹੈ ਜਿਹਨਾਂ ਨਾਲ ਇਹਨਾਂ ਨਾਲ ਹੈਗਾ? ਇਹਨਾਂ ਨਾਲ ਤਾਂ ਪੰਥ ਦਾ ਬੰਦਾ ਹੀ ਕੋਈ ਨਹੀਂਗਾ। ਉਹ ਤਾਂ ਮੌਕਾ ਪ੍ਰਸਤ ਨੇ, ਰੇਤਾ ਵੇਚਣ ਵਾਲੇ ਜਿਹੜੇ ਬੰਦੇ ਸੀ, ਟੈਚੀਆਂ ਵਾਲੇ, ਉਹ ਬੰਦਿਆਂ ਨੇ ਘੇਰਾ ਪਾ ਲਿਆ ਆਣ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਤੇ ਉਹਨੂੰ ਪੈਸੇ ਵਾਲਾ ਹੋ ਗਿਆ ਨਾ। ਅਕਾਲੀ ਦਲ ਕਦੇ ਪੈਸਿਆਂ ਵਾਲਿਆਂ ਦਾ ਨਹੀਂ ਹੈਗਾ, ਅਕਾਲੀ ਦਲ ਤਾਂ ਕੁਰਬਾਨੀ ਵਾਲਿਆਂ ਦਾ, ਇਹ ਜੇਲ੍ਹਾਂ ਵਾਲਿਆਂ ਦਾ, ਇਹ ਸ਼ਹੀਦੀ ਵਾਲਿਆਂ ਦਾ।
ਲਾਸਟ ਇਹ ਦੱਸ ਦਿਓ ਕਿ ਮੰਗ ਇਹੋ ਹੀ ਮੇਨ ਰਹੂਗੀ ਕਿ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ?
ਵੇਖੋ, ਇਹ ਉਹਨਾਂ ਤੋਂ ਜਾ ਕੇ ਪੁੱਛੋ,
ਤੁਹਾਡੀ ਮੰਗ ਕੀ ਹੈ ਇੱਧਰਲੇ ਪਾਸੇ? ਤੁਹਾਡੀ ਮੰਗ ਇਹੋ ਹੀ ਹੋਊ?
ਉਹਨਾਂ ਨੂੰ ਅੱਗੇ ਵੀ ਆਖਿਆ ਹੈ ਵੀ ਤੁਸੀਂ ਵੇਖੋ, ਅਜੇ ਸਤਾਈ ਚ ਇਲੈਕਸ਼ਨ ਆ ਨਾ ਗਾਂਹ, ਤੇ ਅਸਤੀਫਾ ਦੇ ਦੇਣ, ਅਕਾਲੀ ਦਲ ਇਕੱਠਾ ਰਹਿ ਜੇ ਤੇ ਫੇਰ ਆ ਜਾਣਗੇ ਅੱਗੇ। ਉਹਦੀ 'ਚ ਕਿਹੜੀ ਗੱਲ ਹੈ? ਆਪਣਾ ਤਿਆਗ ਕਰਕੇ ਤੇ ਵੇਖਣ। ਜੇ ਕੁਰਸੀ ਮਗਰ ਭੱਜਾਂਗੇ, ਕੁਰਸੀ ਨਹੀਂ ਆਉਣੀ। ਕੁਰਸੀ ਦਾ ਤਿਆਗ ਕਰਾਂਗੇ, ਕੁਰਸੀ ਆ ਜਾਊਗੀ। ਮੇਰਾ ਉਹਨਾਂ ਨੂੰ ਸੁਝਾਅ ਹੈ, ਅਸੀਂ ਕੋਈ ਉਹਨਾਂ ਦੇ ਵਿਰੋਧੀ ਨਹੀਂ ਹੈਗੇ, ਨਾ ਅਕਾਲੀ ਦਲ ਨੂੰ ਦਫਾੜ ਕਰਨਾ ਚਾਹੁੰਦੇ ਆ। ਉਹਨਾਂ ਨੂੰ ਕਹਿਣਾ ਅਸਤੀਫਾ ਦੇ ਦਿਓ, ਸਤਾਈ 'ਚ ਫੇਰ ਆਉਣਾ ਤੇ ਵਾਪਸ ਕਰ ਲਿਓ ਫੇਰ। ਇਹ 'ਚ ਕਿਹੜੀ ਗੱਲ ਆ?
ਅਟਕਲਾਂ ਲਾਈਆਂ ਜਾ ਰਹੀਆਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਅੱਗੇ ਲੈ ਕੇ ਆਏ ਆ ਪ੍ਰਧਾਨਗੀ ਵਾਸਤੇ, ਕੀ ਲੱਗਦਾ ਇਹਦੇ ਵਾਸਤੇ?
ਇਹ ਸਾਰੀਆਂ ਅਫਵਾਹਾਂ ਨੇ, ਅਫਵਾਹਾਂ ਨੇ, ਇਹਦੇ ਬਾਰੇ ਨਹੀਂ ਕੋਈ ਗੱਲ।